ਪੰਜਾਬ ਦੇ ਮੁੱਖ ਮੰਤਰੀ ਕਲਾਨੌਰ ਤਾਂ ਪ੍ਰਚਾਰ ਲਈ ਨਹੀਂ ਪਹੁੰਚੇ, ਪਰ ਲਾਗੇ ਖੇਤਾਂ ਵਿੱਚ ਲਾ ਦਿੱਤੀ ਅੱਗ, ਸਾਰੇ ਪੰਡਾਲ ਵਿੱਚ ਹੋਇਆ ਧੂੰਆਂ ਹੀ ਧੂੰਆਂ। ਆਮ ਆਦਮੀ ਪਾਰਟੀ ਦੀ ਰੈਲੀ 'ਚ ਰੰਗ 'ਚ ਪਈ ਭੰਗ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਲਈ ਚੋਣ ਲੜ ਰਹੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਲਈ ਚੋਣ ਪ੍ਰਚਾਰ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਕਲਾਨੌਰ ਬਾਬਾ ਕਾਸ਼ ਸਟੇਡੀਅਮ ਵਿੱਚ ਆ ਰਹੇ ਸਨ, ਪਰ ਐਮਰਜੈਂਸੀ ਹੋਣ ਕਾਰਨ ਉਹ ਨਹੀਂ ਪਹੁੰਚ ਸਕੇ। ਤੁਹਾਨੂੰ ਦੱਸ ਦਈਏ ਕਿ ਜਿੱਥੇ ਸਾਰਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ, ਉਸ ਸਟੇਡੀਅਮ ਦੇ ਲਾਗੇ ਖੇਤਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾ ਦਿੱਤੀ ਅਤੇ ਅੱਗ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ।
ਅੱਗ ਨੂੰ ਕਾਬੂ ਪਾ ਲਿਆ ਗਿਆ।
ਪਰ ਸਾਰੇ ਹੀ ਪੰਡਾਲ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਗਿਆ। ਮੌਸਮ ਦੀ ਗੜਬੜੀ ਹੋਣ ਕਾਰਨ ਅੱਗ ਕਾਫੀ ਜ਼ਿਆਦਾ ਖਿਲਾਰ ਦੇ ਵਿੱਚ ਫੈਲ ਗਈ ਅਤੇ ਮੌਸਮ ਦੀ ਖਰਾਬੀ ਕਾਰਨ ਵਕਤ ਤੋਂ ਪਹਿਲਾਂ ਹੀ ਪੰਡਾਲ ਸਾਰਾ ਖਿਲਰੋ ਖਿਲਰੀ ਹੋ ਗਿਆ।
ਜਿਹੜੇ ਅਨਸਰਾਂ ਨੇ ਅੱਜ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹ ਇੱਕ ਬੌਖਲਾਹਟ ਦਾ ਨਤੀਜਾ ਹੈ। ਜੋ ਉਹਨਾਂ ਦੇ ਵੀ ਇੱਥੇ ਬੰਦੇ ਪਿੱਛੇ ਹੀ ਫਿਰਦੇ ਨੇ, ਉਹ ਸਾਰਾ ਦੱਸਦੇ ਨੇ। ਉਹਨਾਂ ਸਾਡੇ ਤੋਂ ਅੱਗ ਵੀ ਲਾਈ, ਸਾਡੇ ਜਿਹੜੇ ਵਹੀਕਲ ਸੀ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਇਹਨਾਂ ਨੂੰ ਇੱਦਾਂ ਚਾਹੀਦਾ ਨਹੀਂ। ਮੈਨੂੰ ਲੱਗਦਾ ਬੌਖਲਾਹਟ ਦਾ ਨਤੀਜਾ ਹੀ ਹੈ। ਤੇ ਆਉਣ ਵਾਲੀ ਜਿਹੜੀ ਰੈਲੀ ਦੁਬਾਰਾ, ਜਿਵੇਂ ਸ਼ੈਰੀ ਕਲਸੀ ਜੀ ਨੇ ਕਿਹਾ ਕਿ ਭਗਵੰਤ ਮਾਨ ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਬਾਰਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ, ਮੈਨੂੰ ਪੂਰੀ ਉਮੀਦ ਆਉਣਗੇ ਤੇ ਐਦੋਂ ਵੀ ਤਿੰਨ ਤੋਂ ਚਾਰ ਗੁਣਾ ਜਿਹੜਾ ਇਕੱਠ ਵਾ, ਉਹ ਇੱਥੇ ਜਿਹੜਾ ਵਾ ਆਮ ਆਦਮੀ ਪਾਰਟੀ ਦਾ।
ਇਦਾਂ ਦੀਆਂ ਹਰਕਤਾਂ ਕਿਉਂ ਕਰਦੇ ਨੇ ਵਿਰੋਧੀ?
ਬੌਖਲਾਹਟ ਦਾ ਨਤੀਜਾ ਹੈ। ਹੋਰ ਕੀ ਦਿਖਦਾ ਹੀ ਹੈ, ਜ਼ਮਾਨਤਾਂ ਜ਼ਬਤ ਹੋਣ ਦੇ ਕੰਢੇ ਤੇ ਆਈਆਂ ਨੇ। ਆਮ ਆਦਮੀ ਪਾਰਟੀ ਤੇ ਅਗਾੜੀ ਟਿਕਣਾ ਨਹੀਂ। 13-0 ਜਿਹੜਾ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਕਿ 13-0 ਕਰਨਾ ਹੈ, ਇਹ ਮੋਹਰ ਲਾਈ ਹੈ ਡੇਰਾ ਬਾਬਾ ਨਾਨਕ ਵਾਲਿਆਂ ਨੇ 13-0 ਤੇ।
ਇਹਨਾਂ ਵਿਰੋਧੀਆਂ ਨੂੰ ਕੀ ਸੁਨੇਹਾ ਤੁਹਾਡਾ?
ਸੁਨੇਹਾ ਉਹ ਤਾਂ ਸੁਣ ਹੀ ਲਿਆ, ਮੈਂ ਹੁਣ ਅੱਜ ਵੀ ਦਿੱਤਾ। ਮੈਂ ਉਹੀ ਕਹਿੰਦਾ ਕਿ ਜਿਹੜੇ 22 ਚ ਬਸਤੇ ਖੋਹੇ ਜਿਨ੍ਹਾਂ ਲੋਕਾਂ ਨੇ, ਜੇ ਹੈਗੇ ਖੋਹਣ ਦੀ ਹਿੰਮਤ ਹੁਣ ਖੋਹ ਕੇ ਵਿਖਾਇਓ। ਮੈਂ ਹੀ ਫਿਰ ਦਿੰਦਾ ਦੁਬਾਰਾ। ਹੁਣ ਦੱਸਾਂਗੇ, ਕਾਨੂੰਨ ਨਾਲ ਕਰਾਂਗੇ ਉਹਨਾਂ ਦਾ ਇਲਾਜ।
ਧੰਨਵਾਦ।
ਜਿਹੜਾ ਖੋਹੇਗਾ ਉਹਨੂੰ ਦਿਆਂਗੇ।